ਇਹਦਾ ਤਕੜਾ ਸਰੀਰ ਕਿ ਤੂੰ ਫਿੱਟੂ ਸੱਪੇ ਵਾਂਗੂ ਪਾ ਦੋ ਕਬੱਡੀਆਂ। ਓਏ ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਉਹ ਦੁਗਾਲ ਦਾ ਕੱਪ ਕਿਵੇਂ ਜਿੱਤਣਾ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਆ ਬੂਟਾ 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 ਤੇ ਸ਼ਾਦੀ
ਅਨਦਾਣੇ ਵਾਲਾ ਅਨੰਦ ਵੇਖਣ ਵਾਲਾ kabaddi 365 ਤੇ ਆਓ 28265 ਗੋਗੋ ਰਾਏ ਧਰਾਣੇ ਵਾਲਾ, ਗੋਗੋ ਤੇ ਬਿੱਟੂ ਦੀ ਜੋੜੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪ੍ਰਸਿੱਧ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ
ਹੁਸ਼ਿਆਰਾ ਹੁਸ਼ਿਆਰਾ ਬਾਬਰੀਆ, ਆਹ ਢਾਹ ਕੇ ਹਿੱਕ ਤੇ ਬਹਿ ਗਿਆ, ਢਾਹ ਕੇ ਹਿੱਕ ਤੇ ਬਹਿ ਗਿਆ ਵੀ ਲੱਗ ਗਿਆ ਜੱਫਾ ਯਾਰੋ, ਧਾ ਵੀ ਗਿਆ ਡੱਕਿਆ
ਜਾਂਦੀਆਂ। ਕੀ ਗੱਲ ਇੱਧਰਲੇ ਵਾਰੀ ਜੱਫੇ ਤੇ ਰੌਲਾ ਹੀ ਨਹੀਂ ਪਾਇਆ, ਸਵਾਦ ਨਹੀਂ ਆਇਆ, ਦੱਸਿਓ ਯਾਰ।
ਉਧਰ ਆਹ ਟੱਕਰ ਸਿਰੇ ਦੀ ਹੋ ਗਈ ਰੁਪਿੰਦਰ ਬਾਈ। ਓਏ ਕੌਡੀ ਵਾਲੇ ਸਾਨ ਪਿੜਪੇ, ਆਹ ਕੌਡੀ ਵਾਲੇ ਆ ਕਿਤੇ ਸ਼ਾਜੀ kabaddi ਪਾ ਰਿਹਾ ਆ। ਚਾਰ ਜਾਫੀਆਂ ਦੇ ਬੋਲਿਆ ਧਾਵਾ। ਹੁਣ ਘਾਂਗੇ ਵਾਲੇ ਨਾਲ ਮੈਨੂੰ ਲੱਗਦਾ ਵੀ ਘਾਂਗੇ ਵਾਲਾ ਟੁੱਟ ਟੁੱਟ ਪਊ, ਜਾਂ ਫੇਰ ਕਹਿੰਦੇ ਹੁਸ਼ਿਆਰ ਸਿੰਘ ਜਾਂ ਬੁੱਟਾਂ ਦਾਣੇ ਪਿੰਡ ਦਾ। ਇਹ ਤੇ ਸਮਾਂ ਦੱਸੂ ਮੇਰੇ ਮਿੱਤਰੋ। ਓਏ ਸਾਹਮਣੇ ਹੁਸ਼ਿਆਰਾ ਹੁਸ਼ਿਆਰਾ ਬਾਬਰ ਵਾਲਾ, ਦੂਜੇ ਪਾਸੇ ਸ਼ਾਜੀ ਬਾਈ ਦੇ ਪੰਪ। ਨੰਬਰ ਹੋਲਡ ਕੀਤਾ ਗਿਆ, ਚੈੱਕ ਕਰ ਲੈਣ ਜਿਹੜੇ ਰੈਫਰੀ ਵੀਰ ਬਾਹਰ ਨੇ, ਉਹ ਚੈੱਕ ਕਰ ਲੈਣ। ਗੋਗੋ ਰਾਏ ਘਰਾਣਾ ਪਿੰਡ ਹੈ, ਇੱਥੇ ਗੁਆਂਢੀ ਪਿੰਡ ਹੈ। ਆ ਅਨਦਾਣੇ ਵਾਲਾ ਓਏ ਲੱਤ ਨੂੰ ਲਪੇਟਾ ਪਾ ਗਿਆ, ਓਏ ਢਾਹ ਕੇ ਬਹਿ ਗਿਆ ਵੀ ਕਰਤਾ ਕਹਿਰ ਚੋਬਰਾਂ ਨੇ ਜੋ।